ਹਾਂਜੀ, ਸਤਿ ਸ਼੍ਰੀ ਅਕਾਲ ਪਿਆਰਿਓ। ਸੋ ਜੀ, ਸ਼ਨੀਵਾਰ ਦਾ ਟੈਸਟ ਤੁਹਾਡਾ ਤਿਆਰ ਹੋ ਚੁੱਕਿਆ ਹੈ, ਪਰ ਉਸ ਦੇ ਨਾਲ ਨਾਲ ਇੱਕ ਬਹੁਤ ਸੋਹਣਾ ਪ੍ਰਸ਼ਨ ਮੇਰੇ ਜ਼ਿਹਨ ਵਿੱਚ ਉੱਠਿਆ ਹੈ, ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਿਆ ਜਾਵੇ। ਪਰ ਉਸ ਤੋਂ ਪਹਿਲਾਂ ਪ੍ਰਸ਼ਨ ਲੜੀ ਤੇਰਾਂ ਦੇ ਵਿੱਚ ਇੱਕ ਮੈਂ ਸਵਾਲ ਪੁੱਛਿਆ ਸੀ ਕਿ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਹਨ, ਉਹਨਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਤਾਂ ਜੀ ਅੰਜੂ ਬਾਲਾ ਨੇ ਜੇ ਬਾਜੀ ਮਾਰ ਲਈ ਹੈ। ਉਹਨਾਂ ਨੇ ਬਿਲਕੁਲ ਸਭ ਤੋਂ ਪਹਿਲਾਂ ਸਹੀ ਜਵਾਬ ਦਿੱਤਾ ਹੈ, ਲਿਪੀ। ਹਾਂਜੀ, ਇਸ ਦਾ ਸਹੀ ਉੱਤਰ ਲਿਪੀ ਹੈ। ਹੁਣ ਤੁਹਾਡਾ ਸਵਾਲ ਹੈ ਪ੍ਰਸ਼ਨ ਲੜੀ ਦਿਨ ਚੌਦਾਂ ਦੇ ਲਈ। ਸਵਾਲ ਤੁਹਾਡਾ ਇਹ ਹੈ ਕਿ ਸਰਬੱਤ ਦਾ ਭਲਾ ਹੋਵੇ, ਸਰਬੱਤ ਦਾ ਭਲਾ ਹੋਵੇ, ਇਸ ਵਿੱਚ ਤੁਸੀਂ ਪੜਨਾਵ ਸ਼ਬਦ ਚੁਣ ਕੇ ਮੈਨੂੰ ਉਸ ਦੀ ਕਿਸਮ ਵੀ ਦੱਸਣੀ ਹੈ। ਦੋ ਸਵਾਲ ਹਨ, ਪਹਿਲਾ ਪੜਨਾਵ ਦੱਸਣਾ ਹੈ, ਸੈਕਿੰਡ ਤੁਸੀਂ ਉਸ ਦੀ ਕਿਸਮ ਵੀ ਦੱਸਣੀ ਹੈ। ਕਮੈਂਟ ਵਿੱਚ ਜੋ ਸਭ ਤੋਂ ਪਹਿਲਾਂ ਜਵਾਬ ਦੇਗਾ, ਆਪਾਂ ਉਸ ਨੂੰ ਟੈਗ ਕਰਾਂਗੇ। ਮਿਲਦੇ ਹਾਂ ਪ੍ਰਸ਼ਨ ਲੜੀ ਦਿਨ ਪੰਦਰਾਂ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।